ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਤਰੀਕ ਹੋ ਗਈ ਹੈ ਅਠਾਰਾਂ ਤੇ ਦਿਨ ਹੋ ਗਏ ਅੱਜ ਮੰਗਲਵਾਰ ਤੇ ਸ਼ਾਮ ਦਾ ਰਹਿਰਾਸ ਦਾ ਹੋ ਗਿਆ ਟਾਈਮ, ਪੰਜ ਵਜੇ ਦਾ ਟਾਈਮ ਹੋ ਗਿਆ ਤੇ ਮੈਂ ਧਾਰ ਕੱਢ ਲਈ ਆ। ਦੁੱਧ ਰੱਖਤਾ ਮੈਂ ਹੁਣ ਗਰਮ ਤੇ ਹੁਣ ਜਦ ਤੱਕ ਨਹੀਂ ਉਬਲਣਾ ਨਾ, ਇਹ ਹੁਣ ਇੱਥੇ ਰਹਿਣਾ ਹੈ। ਮੈਂ ਮੈਂ ਇੱਥੇ ਰਹੂੰਗੀ ਤੇ ਜਦੋਂ ਮੈਂ ਕਿਤੇ ਉਰੇ ਪਰੇ ਹੋ ਗਈ, ਤੁਹਾਨੂੰ ਪਤਾ ਵੀ ਦੁੱਧ ਉਬਲ ਕੇ ਢੇਰੀ ਹੋ ਜਾਂਦਾ ਤੇ ਫਿਰ ਹੋ ਜਾਂਦਾ ਨੁਕਸਾਨ। ਤੇ ਸਿਆਣੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਦੁੱਧ ਉਬਲਣਾ ਮਾੜਾ ਹੁੰਦਾ ਹੈ ਨਾ, ਇਸ ਕਰਕੇ ਮੈਂ ਇੱਥੇ ਖੜੀ ਹੋਊਂਗੀ ਤੇ ਦੁੱਧ ਉਬਾਲੂੰਗੀ। ਤੇ ਔਰ ਇੱਕ ਇੱਕ ਦਿਨ ਇੱਦਾਂ ਹੀ ਹੋਈ ਤੇ ਮੈਂ ਦੁੱਧ ਰੱਖਤਾ ਇੱਦਾਂ ਹੀ ਤੇ ਮੈਂ ਗੱਪਾਂ ਮਾਰਨ ਲੱਗ ਪਈ, ਡਾਕਟਰ ਸਾਹਿਬ ਨਾਲ ਗੱਲਾਂ ਕਰਨ ਲੱਗ ਪਈ। ਗੱਲਾਂ ਗੱਲਾਂ 'ਚ ਮੈਨੂੰ ਭੁੱਲ ਗਿਆ ਚੇਤਾ, ਦੁੱਧ ਸਾਰੇ ਉਬਲ ਕੇ ਸਾਰੇ ਗੈਸ ਲਿਬੜ ਗਿਆ ਤੇ ਜਾਣੀ ਰੁੜ ਕੇ ਉਹਦਾ ਉਹ ਗਿਆ ਹਨਾ। ਤੇ ਅੱਖ ਦੇ ਝਲਕ ਵਿੱਚ ਹੀ ਇਹ ਜਿੱਦਾਂ ਕਿ ਦੁੱਧ ਉਬਲ ਜਾਂਦਾ ਆ ਤੇ ਪਤਾ ਨਹੀਂ ਲੱਗਦਾ ਕਦੋਂ ਉਬਲ ਜਾਣਾ ਆ। ਤੇ ਹੋਰ ਦੇਖੋ ਜੀ, ਕੱਲ੍ਹ ਵੀ ਕੱਲ੍ਹ ਤੋਂ ਸੀਗਾ ਸਾਡੇ ਸਮਾਗਮ ਸਟਾਰਟ ਸਤਾਰਾਂ ਤੋਂ, ਤਾਂ ਅੱਜ ਅਠਾਰਾਂ, ਦੋ ਦਿਨ ਦਾ ਸਮਾਗਮ ਹੈ। ਤੇ ਲਾਈਵ ਮੈਂ ਕੀਤਾ ਸਾਰਾ ਰਾਤ ਤੇ ਮੇਰੀਆਂ ਭੈਣਾਂ ਨੇ ਬਹੁਤ ਸੋਹਣੇ ਕਮੈਂਟ, ਰਾਜਵੀਰ ਭੈਣ ਤੇ ਹੋਰ ਪ੍ਰੀਤ ਬਲੌਗਸ ਵਾਲੇ ਭੈਣ ਹੋਣੀ, ਹੋਰ ਸਾਡੇ ਭੈਣ ਜੀ ਸੰਧੂ ਸਾਹਿਬ ਹਨਾ, ਭੈਣ ਜੀ ਸਾਡੇ ਰਿਸ਼ਤੇਦਾਰ, ਜਾਣੀ ਸਾਰੇ ਆਪਣੇ ਹੀ ਆ ਨਾ, ਗੈਰ ਤਾਂ ਕੋਈ ਵੀ ਹੈ ਨਹੀਂ ਗਾ ਨਾ। ਤੇ ਤੁਸੀਂ ਸਾਰਾ ਹੀ ਯਾਨੀ ਪ੍ਰੋਗਰਾਮ ਦੇਖਿਓ, ਕੱਲ੍ਹ ਦਾ ਵੀ ਦੇਖਿਓ ਤੇ ਅੱਜ ਦਾ ਵੀ ਦੇਖਿਓ, ਅਠਾਰਾਂ ਨਵੰਬਰ ਦਾ। ਅੱਜ ਦਾ ਲਾਸਟ ਹੈ ਮਤਲਬ ਹਨਾ ਅੱਜ ਸਮਾਗਮ, ਤੇ ਦੋ ਦਿਨ ਦਾ ਸਮਾਗਮ ਹੈ ਤੇ ਬਹੁਤ ਸੋਹਣਾ ਪ੍ਰਬੰਧ, ਬਹੁਤ ਵਧੀਆ। ਮੈਂ ਰਾਤ ਦੀ ਵੀਡੀਓ ਤਾਂ ਨਹੀਂ ਬਣਾਉਂਦੀ ਹੈਗੀ, ਰਾਤ ਦੀ ਵੀਡੀਓ ਵਧੀਆ ਨਹੀਂ ਬਣਦੀ ਹੈਗੀ ਤੇ ਵਧੀਆ ਨਹੀਂ ਆਉਂਦੀ ਹੈਗੀ ਤੇ ਯਾਨੀ ਹਨੇਰਾ ਹਨੇਰਾ ਆਉਂਦਾ ਹੈਗਾ, ਤੇ ਇਸ ਕਰਕੇ ਆਪਾਂ ਲਾਈਵ ਦਾ ਲਿੰਕ ਤੁਹਾਨੂੰ ਦੇ ਦੇਣਾ ਆ। ਤੇ ਆਜ਼ਾਦ ਡਬਲਯੂ ਈ ਵੀ ਵੈਬ ਟੀਵੀ ਤੁਸੀਂ ਸਰਚ ਕਰ ਲਿਓ YouTube ਤੇ ਤੇ ਫਿਰ ਸਾਹਮਣੇ ਆ ਜਾਊਗਾ। ਮੈਂ ਕਿ ਤੁਹਾਨੂੰ ਫਿਰ ਦੱਸਦੀ ਲਿੰਕ ਕੀ ਇਹਦਾ, ਆਜ਼ਾਦ ਆਜ਼ਾਦ ਹਾਂ ਆਜ਼ਾਦ ਡਬਲਯੂ ਈ ਵੀ ਵੈਬ ਟੀਵੀ ਹੈ ਨਾ, ਇਹ ਹੈਗਾ ਆ ਚੈਨਲ ਦਾ ਨਾਮ। ਤੁਸੀਂ ਸਰਚ ਕਰਕੇ ਸਾਰਾ ਹੀ ਮਤਲਬ ਪ੍ਰੋਗਰਾਮ ਦੇਖਿਓ ਨਾ, ਕਿੰਨਾ ਵਧੀਆ ਆ। ਅੱਜ ਵੀ ਉਹ ਤੋਂ ਜ਼ਿਆਦਾ ਵਧੀਆ, ਅੱਜ ਵੀ ਜਾਵਾਂਗੇ ਹੈ ਨਾ ਤੇ ਪ੍ਰੋਗਰਾਮ ਕਰਕੇ। ਤੇ ਕੁਝ ਆਪਣੇ ਪਿੰਡ ਦਾ ਪ੍ਰੋਗਰਾਮ ਹੈ ਤੇ ਬੜੇ ਭਾਗਾਂ ਨਾਲ ਇਹ ਜਿੱਦਾਂ ਕਹਿ ਲਓ ਘੜੀਆਂ ਨਸੀਬ ਹੁੰਦੀਆਂ ਨਾ, ਤੇ ਔਰ ਜਾਣਾ ਚਾਹੀਦਾ ਆਪਣੇ ਕੰਮਕਾਰ ਛੱਡਦੇ ਹੈ ਨਾ। ਤੇ ਮਸੀਂ ਕਿਤੇ ਬੜੇ ਭਾਗਾਂ ਨਾਲ ਸੰਗਤ ਮਿਲਦੀ ਆ। ਤੇ ਜਿੱਦਾਂ ਜਿੱਦਾਂ ਕਹਿ ਲਓ ਗੁਰਬਾਣੀ 'ਚ ਲਿਖਿਆ ਨਾ, ਬਿਨ ਭਾਗਾਂ ਸੰਗ ਸਾਧ ਸੰਗ ਨਹੀਂ ਲੱਭਦੀ ਹੈਗੀ, ਸੰਗਤ ਨਹੀਂ ਲੱਭਦੀ ਹੈਗੀ, ਤੇ ਜਾਣਾ ਜ਼ਰੂਰ ਚਾਹੀਦਾ ਆ। ਤੇ ਯਾਨੀ ਕਹਿ ਲਓ ਵੀ ਪਿੰਡਾਂ ਪਿੰਡਾਂ ਤੋਂ ਵੀ, ਲਾਂਭੇ ਲਾਂਭਿਆਂ ਤੋਂ ਵੀ ਸੰਗਤ ਆਈ ਸੀ ਰਾਤ। ਅੱਜ ਵੀ ਆਉਣਗੇ, ਅੱਜ ਮੈਂ ਕਿਹਾ ਜ਼ਿਆਦਾ ਜ਼ਿਆਦਾ ਸੰਗਤ ਆਊਗੀ, ਕਿਉਂ ਅੱਜ ਰਸ਼ ਮਤਲਬ ਇਕੱਠ ਜ਼ਿਆਦਾ ਹੋਣਾ ਆ, ਕਿਉਂ ਦਿਨ ਲਾਸਟ ਆ, ਪਿੰਡ ਵੀ ਜਾਊਗਾ ਔਰ ਲਾਗੇ ਲਾਗੇ ਵੀ ਸੰਗਤ ਆਊਗੀ ਹੈ ਨਾ। ਤੇ ਹਿੰਮਤ ਮਾਰ ਗਈ ਆ ਜੀ, ਜੇ ਆਪਾਂ ਕਹੀਏ ਸਾਨੂੰ ਠੰਡ ਲੱਗਦੀ ਆ, ਸਾਨੂੰ ਜਾਣ ਦੀ ਖੇਚਲ ਹੋਣੀ, ਫਿਰ ਤਾਂ ਆਪਾਂ ਜਾ ਨਹੀਂ ਸਕਦੇ ਹੈਗੇ ਨਾ। ਤੇ ਜ਼ਰੂਰ ਹਾਜ਼ਰੀ ਭਰਨੀ ਚਾਹੀਦੀ ਹੈ। ਇਹ ਘੜੀਆਂ ਪ ਜ਼ਰੂਰ ਲੇਖੇ ਲੱਗਦੀਆਂ ਜਦੋਂ ਆਪਾਂ ਗੁਰੂ ਦੇ ਹਜ਼ੂਰੀ 'ਚ ਬਹਿੰਦੇ ਆ ਨਾ, ਤੇ ਕੋਈ ਨਾ ਕੁਛ ਆਪਣੇ ਗੱਲ ਪੱਲੇ ਮਤਲਬ ਪੈਂਦੀ ਆ ਨਾ, ਤੇ ਆਪਾਂ ਨੂੰ ਸਮਝ ਲੱਗਦੀ ਹੈ ਨਾ। ਤੇ ਕਈ ਗੱਲਾਂ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ, ਤੇ ਤਾਂ ਜੋ ਸੁਣ ਕੇ ਬੈਠ ਕੇ ਪਤਾ ਚੱਲ ਜਾਂਦਾ ਨਾ। ਤੇ ਬਾਕੀ ਚਲੋ ਲਾਈਵ ਚੱਲਦਾ ਹੈਗਾ। ਬਾਕੀ ਸਾਡੇ ਜਿਹੜੇ ਮੇਰੇ ਭੈਣ ਭਰਾ ਵਿਦੇਸ਼ ਬੈਠੇ ਹੈ ਨਾ, ਤੇ ਜਿਹੜੇ ਮਤਲਬ ਨਹੀਂ ਆ ਸਕਦੇ ਇੱਧਰ, ਤੇ ਉਹਨਾਂ ਵਾਸਤੇ ਤਾਂ ਚਲੋ ਲਾਈਵ ਹੈਗਾ ਹੀ ਹੈਗਾ ਨਾ, ਤੇ ਉਹ ਲਾਈਵ ਦੇਖਦੇ ਆ ਨਾ, ਤੇ ਚਲੋ ਵਧੀਆ ਗੱਲ ਹੈ ਨਾ। ਤੇ ਚਲੋ ਇਹ ਲਾਈਵ ਜਦੋਂ ਮਰਜ਼ੀ ਮਤਲਬ ਨਾ ਕੱਢ ਕੇ ਦੇਖ ਲਓ ਤੇ ਆਪਾਂ ਦੇਖ ਸਕਦੇ ਆ ਨਾ, ਤੇ ਹਾਜ਼ਰੀ ਲਾਉਣੀ ਚਾਹੀਦੀ ਹੈ ਨਾ। ਇਹ ਆਪਣੇ ਸਾਲਾਨਾ ਪ੍ਰੋਗਰਾਮ ਆ ਜੀ ਸਮਾਗਮ ਦਾ ਨਾ, ਹਰ ਸਾਲ ਜਾਣੀ ਹੁੰਦਾ ਹੀ ਹੁੰਦਾ ਆ। ਵਾਹਿਗੁਰੂ ਤੰਦਰੁਸਤੀਆਂ ਦੇਵੇ ਸੇਵਾਦਾਰਾਂ ਨੂੰ, ਜਿਹੜੇ ਸਾਡੇ ਨੌਜਵਾਨ ਸਭਾ ਹੈ ਨਾ, ਤੇ ਉਹ ਸਾਰੇ ਜਾਣੀ ਰਲ ਕੇ ਸੇਵਾ ਕਰਦੇ ਆ ਨੌਜਵਾਨ ਸਭਾ। ਤੇ ਸਾਡੇ ਜਿਹੜੇ ਐਨ ਆਰ ਆਈ ਵੀਰ ਆ, ਉਹ ਵੀ ਆਪਣਾ ਸਹਿਯੋਗ ਪਾਉਂਦੇ, ਯਾਨੀ ਆ ਤਾਂ ਨਹੀਂ ਸਕਦੇ ਵਿਚਾਰੇ ਉਹ, ਤੇ ਪੈਸਿਆਂ ਰਾਹੀਂ ਮਾਇਆ ਰਾਹੀਂ ਉਹ ਸੇਵਾ ਮਤਲਬ ਭੇਜਦੇ ਆ ਤੇ ਸਮਾਗਮ ਤੇ ਲੱਗਦੀ ਆ। ਹੋਰ ਪਿੰਡ ਦੇ ਜਿਹੜੇ ਸਾਡੇ ਵਰਗੇ ਨਿਮਾਣੇ ਜਿਹੇ ਬੰਦੇ ਆ, ਤੇ ਉਹ ਵੀ ਆਪਣਾ ਹਿੱਸਾ ਪਾਉਂਦੇ, ਜਿੰਨਾ ਮਤਲਬ ਹੋ ਸਕੇ, ਜਿੰਨੀ ਕਿਸੇ ਦੀ ਸ਼ਰਧਾ ਹੈ ਨਾ, ਓਨਾ ਹੀ ਮਤਲਬ ਉਹ ਲੰਗਰ 'ਚ ਹਿੱਸਾ ਪਾਉਂਦੇ ਆ। ਤੇ ਚਲੋ ਇਹ ਕੋਈ ਬੰਦਿਸ਼ ਨਹੀਂ ਹੈਗੀ ਆਪਾਂ ਇੰਨੇ ਦੇਣੇ ਪੈਸੇ ਤੇ ਜਾਂ ਆਪਾਂ ਜ਼ਿਆਦਾ ਜਾਣੀ ਰਾਸ਼ਨ ਦੇਣਾ ਆ, ਇਹ ਆਪਣੀ ਸ਼ਰਧਾ ਹੁੰਦੀ ਆ। ਜਿੰਨਾ ਵੀ ਆਪਾਂ ਦੇ ਸਕਦੇ ਹਾਂ ਘੱਟ ਤੋਂ ਘੱਟ ਔਰ ਵੱਧ ਤੋਂ ਵੱਧ ਨਾ, ਵਾਹਿਗੁਰੂ ਸਾਰਿਆਂ ਦੀ ਕਮਾਈ 'ਚ ਬਰਕਤ ਪਾਵੇ। ਤੇ ਆਪਾਂ ਤਾਂ ਇਹੀ ਕਹਿੰਦੇ ਆ, ਤੇ ਬਸ ਇੱਦਾਂ ਹੀ ਜਿਹੜੀ ਸੇਵਾ ਹਰ ਸਾਲ ਇੱਦਾਂ ਹੀ ਚੱਲਦੀ ਰਹੇ, ਤੇ ਵਾਹਿਗੁਰੂ ਆਪਣੀ ਬਸ ਨਾ ਨਾਲ ਜੋੜੀ ਰੱਖਣ ਸੰਗਤ ਆਪਣੀ ਨੂੰ ਹਨਾ। ਧੰਨ ਗੁਰੂ ਨਾਨਕ ਦੇਵ ਜੀ ਕਿਰਪਾ ਕਰਨ ਸਾਰਿਆਂ ਤੇ ਹਨਾ, ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਸਰਬੱਤ ਦਾ ਭਲਾ ਕਰਨ ਸੱਚੇ ਪਾਤਸ਼ਾਹ। ਹਰ ਇੱਕ ਦੇ ਘਰ ਦੁੱਧ, ਹਰ ਇੱਕ ਦੇ ਘਰ ਪੁੱਤ ਹਨਾ, ਸੁੱਖ ਸ਼ਾਂਤੀ ਔਰ ਬਰਕਤ ਦੇਣ ਵਾਹਿਗੁਰੂ ਹਨਾ, ਤੇ ਸਰਬੱਤ ਦਾ ਭਲਾ ਕਰਨ। ਤੇ ਜੋ ਵੀ ਕਿਸੇ ਦੀ ਸ਼ਰਧਾ ਆ ਤੇ ਵਾਹਿਗੁਰੂ ਉਹਨਾਂ ਦੀ ਆਸ ਮੁਰਾਦ ਪੂਰੀ ਕਰੇ ਹਨਾ, ਜਿਹੜੀ ਵੀ ਕੋਈ ਆਸ ਲੈ ਕੇ ਆਉਂਦਾ ਆਪਣੀ ਹਨਾ। ਤੇ ਤੇ ਪ੍ਰੋਗਰਾਮ ਬਹੁਤ ਸੋਹਣਾ, ਪ੍ਰਬੰਧ ਬਹੁਤ ਸੋਹਣਾ ਹੁੰਦਾ। ਹਰੇਕ ਜਾਣੀ ਸਾਲ ਜਿਹੜੀ ਡੈਕੋਰੇਸ਼ਨ ਹੁੰਦੀ ਨਾ ਮਹਾਰਾਜ ਦੀ, ਉਹ ਅਨੋਖੀ ਹੁੰਦੀ, ਵੱਖਰੀ ਹੁੰਦੀ ਨਾ। ਪਿਛਲੇ ਸਾਲ ਹੋਰ ਤਰ੍ਹਾਂ ਡੈਕੋਰੇਸ਼ਨ ਸੀ ਫੁੱਲਾਂ ਦੀ, ਤੇ ਐਤਕੀ ਹੋਰ ਤਰ੍ਹਾਂ ਡੈਕੋਰੇਸ਼ਨ ਕੀਤੀ ਹੈ ਤੇ ਬਹੁਤ ਸੋਹਣੀ ਲੱਗੀ ਆ, ਹੋਰ ਬਹੁਤ ਵਧੀਆ ਕੀਤੀ ਡੈਕੋਰੇਸ਼ਨ ਹੈ ਨਾ। ਤੇ ਗੁਰੂ ਦਾ ਚਾਅ ਕਰਨਾ ਚਾਹੀਦਾ ਹੈ ਨਾ। ਤੇ ਬਸ ਇਹੀ ਆ ਗੱਲ ਜੀ। ਮੇਰੀ ਬਾਂਹ ਦੁ ਦੁਖਣ ਲੱਗ ਪਈ ਫੋਨ ਕੈਮਰਾ ਚੱਕ ਕੇ। ਦੂਜਾ ਸਟੈਂਡ ਸੀ ਉਹ ਲਿਆ ਨਹੀਂ ਹੋਇਆ, ਤੇ ਉਹ ਲਿਆਵਾਂਗੇ, ਟੁੱਟ ਗਿਆ। ਤੇ ਹੁਣ ਹੱਥ 'ਚ ਫੋਨ ਫੜ ਕੇ ਤੇ ਫਿਰ ਵੀਡੀਓ ਬਣਾਉਣੀ ਪੈਂਦੀ ਆ। ਚਲੋ ਖੈਰ ਉਹ ਵੀ ਲਿਆਵਾਂਗੇ। ਤੇ ਹੋਰ ਸਾਡੀਆਂ ਭੈਣਾਂ ਹਨਾ ਸਾਡੇ ਜਾਨਵਰ ਬਹੁਤ ਪਸੰਦ ਕਰਦੀਆਂ, ਇਹ ਆ ਦੇਖੋ, ਤੂੰ ਆਉਂਦੀ ਨਹੀਂ ਫੋਨ 'ਚ। ਇਹ ਆ ਦੇਖੋ, ਤੇ ਭੈਣਾਂ ਦੇ ਬਹੁਤ ਸਾਰੇ ਕਮੈਂਟ ਤੇ ਬਹੁਤ ਵਧੀਆ ਨਾ, ਕਹਿੰਦੇ ਤੁਹਾਡੇ ਜਾਨਵਰ ਸਾਨੂੰ ਬਹੁਤ ਚੰਗੇ ਲੱਗਦੇ ਆ ਨਾ। ਤੇ ਦੇਖੋ ਜੀ, ਮੇਰੇ ਨਾਨਾ ਜੀ ਜਿਹੜੇ ਸੀਗੇ ਨਾ, ਖੈਰ ਹੁਣ ਦੁਨੀਆ 'ਤੇ ਹੈ ਨਹੀਂ ਗੇ, ਪਰ ਯਾਦਾਂ ਰਹਿ ਜਾਂਦੀ ਬੰਦੇ ਦੀਆਂ, ਗੱਲਾਂ ਬਾਤਾਂ ਯਾਦ ਰਹਿ ਜਾਂਦੀਆਂ ਨਾ। ਤੇ ਉਹਨਾਂ ਨੂੰ ਕੁੱਤਿਆਂ ਨਾਲ ਬਹੁਤ ਯਾਨੀ ਪਿਆਰ ਸੀ ਔਰ ਬਿੱਲੀਆਂ ਨਾਲ, ਹੈ ਨਾ। ਤੇ ਜਿੱਦਾਂ ਕਹਿ ਲਓ ਸਾਨੂੰ ਵੀ ਉੱਦਾਂ ਹੀ ਹੈ ਨਾ, ਮੇਰੀ ਜੋਤ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਨਾ। ਮੈਨੂੰ ਛੋਟਾ ਜਿਹਾ ਕਹਿੰਦੇ ਵੀ ਇੱਕ ਨਾ ਛੋਟਾ ਬੱਚਾ ਲੈ ਕੇ ਦੇਵੋ ਹੈ ਨਾ। ਮੈਂ ਉਹਨੂੰ ਕਹਿੰਦੀ ਆਲਰੇਡੀ ਆਪਣੇ ਕੋਲ ਪੰਜ ਹੈਗੇ, ਆਪਾਂ ਨੂੰ ਕੀ ਲੋੜ ਲਿਆਉਣ ਦੀ ਹੋਰ, ਹੈ ਨਾ। ਦੇਖੋ ਜੀ, ਬਸ ਇੱਦਾਂ ਇਹਨਾਂ ਬੈਠੇ ਰਹਿਣਾ, ਇਹਨਾਂ ਨੂੰ ਕੋਈ ਮਹਿਸੂਸ ਨਹੀਂ ਹੈਗਾ ਜੀ ਓਪਰਾ ਜਿਹਾ ਕਿੱਦਾਂ ਆ, ਹੈ ਨਾ। ਤੇ ਚਲੋ ਆਸ ਹੁੰਦੀ ਇਹਨਾਂ ਨੂੰ, ਹੈ ਨਾ। ਇਹਨਾਂ ਦੇ ਇਹਨਾਂ ਦੇ ਕਿਹੜਾ ਵਿਚਾਰਿਆਂ ਦੇ ਹਲ ਹਲ ਚੱਲਦੇ ਜਿਹੜਾ ਇਹਨਾਂ ਨੇ ਨਾ ਖਾ ਲੈਣਾ ਬਣਾ ਕੇ ਜਾਂ ਕਿੱਦਾਂ ਵੀ। ਇਹਨਾਂ ਇਹਨਾਂ ਨੂੰ ਸਾਨੂੰ ਹੀ, ਇਹਨਾਂ ਨੇ ਸਾਤੋਂ ਹੀ ਆਸ ਕਰਨੀ ਹੈ ਨਾ। ਤੇ ਸੋ ਇਹ ਗੱਲ ਆ। ਤੇ ਉੱਧਰ ਦੇਖੋ ਨਿੱਕੀ, ਤੇ ਨਿੱਕੀ ਵੀ ਆ ਗਈ ਹੁਣ। ਤੇ ਹਾਂ, ਕਿੱਥੋਂ ਆਈ ਤੂੰ? ਪਾਣੀ ਦਾ ਕੁੱਜਾ ਭਰਿਆ ਪਿਆ ਬਾਹਰ, ਤੇ ਉਹ ਦੇਖੋ ਇਹ 'ਚ ਪਾਣੀ ਪਾ ਦਈਦਾ ਤੇ ਪੀ ਲੈਂਦੇ ਆ ਤੇ ਵਧੀਆ ਰਹਿੰਦਾ ਆ। ਤੇ ਆ ਇਹਨਾਂ ਦੇ ਭਾਂਡੇ ਆ ਉੱਥੇ। ਆਈ ਭੋਲੇ ਦੇ ਭੈਣ, ਕਿੱਦਾਂ ਫੇ? ਆ ਜਾ।
ਤੁਸੀਂ ਵੀਡੀਓ ਬਣਾਉਂਦੇ?
ਹਾਂ, ਆ ਜਾ। ਇਹ ਹੈਗੀ ਹੈ ਜੀ ਸਾਡੀ ਭੋਲੇ ਦੀ ਭੈਣ। ਆ ਜਾ ਨਾਲੇ, ਆ ਜਾ ਮੇਰੇ ਪੁੱਤ। ਇਹ ਅੰਬਰ ਇਹ ਅੰਮ੍ਰਿਤਸਰ ਤੋਂ ਆਈ ਹੈ, ਮਾਝੇ ਦੀ ਕੁੜੀ ਆ।
ਤੁਸੀਂ ਵੀਡੀਓ ਬਣਾਉਂਦੇ ਹੋ?
ਹਾਂ, ਇਹ ਮਾਝੇ ਵਾਲਿਆਂ ਦੀ ਕੁੜੀ ਆ ਨਾ। ਮਾਝੇ ਦੇ ਦੁਆਬੇ ਦੀ ਨਾ ਬੋਲੀ 'ਚ ਫਰਕ ਬਹੁਤ ਹੈ ਨਾ। ਕੀ ਬੋਲਦੇ ਹੋ ਨਾ ਤੁਸੀਂ? ਸੰਗ ਦੀ ਗੱਲ ਨਹੀਂ ਕਰਦੀ ਹੁਣ। ਹਾਂ, ਕੀ ਆ? ਦੁੱਧ ਪੀਣਾ ਆ? ਦੁੱਧ ਪਿਲਾਉਣਾ ਤੈਨੂੰ, ਸਬਰ ਕਰ। ਆਹੋ, ਰੋਟੀ ਖਾਣੀ ਆ? ਪਕਾਉਣੀ ਰੋਟੀ ਮੈਂ। ਆਹੋ, ਤੇ ਨਾਲ ਗੱਲੀ ਪਈ, ਹੁਣ ਦੁੱਧ ਉੱਬਲ ਜਾਵੇ। ਨਾਲੇ ਆ ਜਾ, ਆ ਜਾ ਫਿਰ। ਕੋਈ ਨਵੀਂ ਤਾਜੀ ਸੁਣਾ ਕੋਈ ਇੱਧਰਲੀ ਆਪਣੀ ਏਰੀਏ ਦੀ। ਹੈਂ, ਬੋਲਦੀ ਨਹੀਂ?
ਤੁਸੀਂ ਰੋਜ਼ ਪਾਉਂਦੇ ਵੀਡੀਓ?
ਹਾਂ, ਮਾਝੇ ਦੁਆਬੇ ਵਾਲੇ ਦੀ ਬੋਲੀ। ਉਰੇ ਗੱਲ ਸੁਣ, ਇੱਥੇ ਆ।
ਤੁਸੀਂ ਰੋਜ਼ ਪਾਉਂਦੇ ਵੀਡੀਓ?
ਹਾਂ, ਇਹ ਕੁੜੀ ਸਾਡੇ ਵਲੌਗ ਦੇਖਦੀ ਆ ਤੇ ਛੋਟੀ ਹੁੰਦੀ ਇੱਥੇ ਆਉਂਦੀ ਆ ਆਪਣੀ ਮਾਸੀ ਦੇ। ਹਾਂ, ਆਪਣੀ ਮਾਸੀ ਦੇ ਆਉਂਦੀ ਆ ਤੇ ਉੱਦਾਂ ਹੀ ਇਹਨਾਂ ਦਾ ਪਿਆਰ, ਜਦੋਂ ਵੀ ਆਉਂਦੇ ਸਾਨੂੰ ਮਿਲ ਕੇ ਜ਼ਰੂਰ ਜਾਂਦੇ ਆ। ਨਾਲ ਸਾਡੀ ਵੀਡੀਓ ਦੇਖਦੇ, ਨਾਲ ਸਾਨੂੰ ਮਿਲ ਕੇ ਜਾਂਦੇ ਆ। ਭੋਲਾ ਕਿੱਥੇ ਨਾਲੇ?
ਘਰੇ।
ਕੀ ਕਰਦਾ ਉਹ ਘਰੇ?
ਟੀਵੀ ਦੇਖਦਾ ਪਿਆ।
ਤੇ ਉਹ ਨਿੱਕੀ ਤੁਹਾਡੀ, ਉਹ ਕੀ ਨਾਮ ਸੀ ਉਹਦਾ?
ਕਿਊਟੀ।
ਕਿਊਟੀ। ਚੁੱਪ ਕਰ ਗਈ ਹੁਣ, ਰੌਲੀ ਨਹੀਂ ਪਾਉਂਦੀ ਨਾ ਬਹੁਤੀ।
ਡੰਡੇ ਮਾਰੇ ਇਹਨੂੰ।
ਹਾਏ, ਸੇਵਾ ਕੀਤੀ ਉਹਦੀ। ਹਾਂ, ਦੋ ਦਿਨ ਤਾਂ ਬਹੁਤ ਰੌਲੀ ਪਈ ਤੱਕ ਸੁਣਦੀ ਰਹੀ ਹੈ ਰੌਲੀ ਉਹਦੀ।
ਹਾਏ ਹਾਏ, ਫਿਰ ਇਹਨੂੰ ਮਾਰਿਆ ਤੁਸੀਂ, ਮਾਰੋ ਨਾ ਉਹਨੂੰ।
ਆ ਕੀ ਖਾਂਦੀ ਪਈ ਦੇਖੋ।
ਉਹ ਇੱਦਾਂ ਹੀ ਖਾਈ ਜਾਂਦੇ ਹੁੰਦੀ, ਪਾਗਲ ਆ ਉਹ। ਉਹ ਨਾ ਜੁੱਤੀ ਚੱਕ ਕੇ ਨਾ, ਜਿੱਦਾਂ ਹੁਣ ਜੁੱਤੀ ਮੇਰੀ ਪਈ ਨਾ, ਉਹ ਹਵੇਲੀ ਗੋਹੇ ਵਾਲੀ ਚੱਕ ਕੇ ਨਾ ਉੱਪਰ ਲੈ ਜਾਂਦੀ ਆ। ਚੱਪਲ ਵੀ ਚੱਕ ਕੇ ਲੈ ਜਾਂਦੀ ਉੱਪਰ, ਕੱਪੜੇ ਵੀ ਖਿੱਚ ਕੇ ਲੈ ਜਾਂਦੀ ਆ। ਬਹੁਤ ਇਹਦੀਆਂ ਆਦਤਾਂ ਇੱਦਾਂ ਦੀਆਂ ਭੈੜੀਆਂ ਜਿਹੀਆਂ ਇਹਦੀਆਂ। ਹੁਣ ਪਤਾ ਨਹੀਂ ਕੀ ਖਾਈ ਜਾਂਦੀ ਆ।
ਰੋੜੇ।
ਰੋੜੇ ਖਾਈ ਜਾਂਦੀ। ਇਹ ਕਮਲੀਏ, ਹੋਰ ਤੈਨੂੰ ਕੁਛ ਨਹੀਂ ਮਿਲਦਾ ਖਾਣ ਨੂੰ ਜਿਹੜੀ ਤੂੰ ਰੋੜੇ ਖਾਨੀ ਆ? ਜਾਣਾ ਸਮਾਗਮ ਤੇ ਨਾ ਅੱਜ?
ਹਾਂਜੀ।
ਅੱਛਾ, ਅਸੀਂ ਵੀ ਜਾਵਾਂਗੇ, ਰੱਟ ਕੇ ਜਾਣਾ। ਹਏ ਮੇਰੇ ਖਿਆਲ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ ਨਾ ਉੱਥੇ ਹੁਣ। ਪਾਠ ਸੁਖਮਨੀ ਸਾਹਿਬ ਦਾ ਹੋ ਕੇ ਫਿਰ ਰਹਿਰਾਸ ਹੋਣੀ ਆ, ਫਿਰ ਬਾਅਦ ਚੋਂ ਕੀਰਤਨ ਸ਼ੁਰੂ ਹੋਣਾ। ਲੈ ਲੈ ਲੈ, ਗੱਲੀ ਪਈ, ਦੁੱਧ ਉਬਲੀ ਜਾਂਦਾ ਇੱਧਰ। ਆ ਦੇਖ,
ਕੀ ਹੋਇਆ?
ਦੁੱਧ ਉੱਪਰ ਚੱਲਾ ਸੀਗਾ ਤੇ ਨਾ ਗੱਲੀ ਪਈ ਨਾ ਮੈਂ। ਇਹ ਉਹ ਦੇਖੀ ਆ ਚੱਲਾ ਉੱਪਰ ਤਾਂ ਨੂੰ। ਇੱਦਾਂ ਭੁਲੇਖਾ ਪੈਂਦਾ ਇਹਦਾ। ਚਲੋ ਜੀ, ਉਬਲ ਗਿਆ, ਉਬਲ ਗਿਆ, ਉਬਲ ਗਿਆ। ਜੇ ਦੋ ਮਿੰਟ ਨਾ ਮੈਂ ਨਾ ਦੇਖਦੀ ਨਾ ਤਾਂ ਬਸ ਸਮਝੋ ਉਬਲ ਹੀ ਜਾਣਾ ਸੀਗਾ, ਫਿਰ ਮੈਨੂੰ ਪੈਣੀਆਂ ਗਾਲਾਂ, ਗੱਲੀਂ ਪਈਆਂ। ਹਾਂ, ਕੀ ਲੈਣਾ ਤੂੰ? ਬਹਿਣਾ ਨਹੀਂ?
ਇੱਧਰ ਦੀ ਕੰਮ।
ਕੱਪੜੇ ਖਰੇ ਸੁੱਕਣੇ ਪਏ ਕੋਠੇ ਤੇ ਹੈਂ।
ਇਕੱਠੇ ਚੱਲੇ।
ਹੂੰ ਆਹ ਦੇਖੋ ਜਿਹਨਾਂ ਦਾ ਰਹਿਣ ਬਸੇਰਾ। ਇਹਨਾਂ ਦਿੱਤੀ ਆ ਗਰਮ ਕੋਟੀ ਮੈਂ, ਤੇ ਕੋਟੀ ਮੇਰੀ ਦੋ ਸਾਲ ਪੁਰਾਣੀ ਸੀ ਪਰ ਗਰਮ ਬਹੁਤ ਆ। ਹੁਣ ਬਾਰ-ਬਾਰ ਮੈਂ ਕੀ ਉਹੀ ਕੋਟੀ ਪਾਈ ਜਾਣੀ, ਫਿਰ ਇਹਨਾਂ ਨੂੰ ਦਿੱਤੀ, ਚਲੋ ਮੈਂ ਕਿਹਾ ਨਿੱਘੀਆਂ ਰਹਿਣਗੀਆਂ। ਤੇ ਦੋ ਬੋਰੇ ਆ। ਏ ਸਿਟੀ ਨਿੱਕੀ
ਤੁਸੀਂ ਵੀ ਇਹਦਾ ਨਾਂ ਸਵੀਟੀ ਪਾਇਆ?
ਉਹ ਸਵੀਟੀ ਦੂਜੀ ਇਹਨਾਂ ਨੇ, ਉਹ ਜਿਹੜੀ ਕਾਲੀ ਸਵੀਟੀ ਆ। ਵਾਹਿਗੁਰੂ ਰਹਿ ਰਸਾ ਹੋ ਗਈ।
ਸਾਡਾ ਘਰ ਵੀ ਦਿਖਦਾ ਇੱਥੋਂ।
ਹਾਂ, ਦੇਖ ਤੁਹਾਡਾ ਘਰ ਦਿਖਦਾ ਬਿਲਕੁਲ। ਕੱਪੜੇ ਲਾਹ ਕੇ ਲੈ ਜਾਈ। ਹਾਂਜੀ, ਘਰ ਦੇ ਕੰਮਕਾਰ ਖਤਮ ਕਰਦੇ ਹੋਏ ਤੇ ਹੁਣ ਅਸੀਂ ਸਮਾਗਮ 'ਤੇ ਪਹੁੰਚ ਗਏ ਹਾਂ। ਤੇ ਦੇਖੋ ਜੀ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ, ਸਾਰਾ ਰਸਤਾ ਕਵਰ ਕੀਤਾ ਹੈ ਲਾਈਟਾਂ ਦੇ ਨਾਲ, ਤੇ ਬਹੁਤ ਵਧੀਆ ਲੱਗਦਾ ਪਿੰਡ ਦੀ ਫਿਰਨੀ ਫਿਰਨੀ ਦੇ ਬਾਰ-ਬਾਰ ਸਮਾਗਮ ਦਾ ਪ੍ਰੋਗਰਾਮ ਆ ਤੇ ਬੜੀਆਂ ਰੌਣਕਾਂ ਮੇਰੇ ਬਾਬੇ ਨਾਨਕ ਨੇ ਲਾਈਆਂ, ਬਸ ਇੱਦਾਂ ਲੱਗੀਆਂ ਰਹਿਣ ਤੇ ਬਹੁਤ ਵਧੀਆ ਲੱਗਦਾ, ਸੰਗਤ ਆਉਂਦੀ ਜਾਂਦੀ ਆ ਤੇ ਹਾਜ਼ਰੀ ਲਾਉਣੀ ਚਾਹੀਦੀ ਆ। ਚਲੋ ਮੈਂ ਕਿਹਾ ਹਰ ਸਾਲ ਆਪਾਂ ਜਾਈਦਾ, ਹੁਣ ਵੀ ਜਾਣਾ ਚਾਹੀਦਾ ਹੈ ਨਾ। ਤੇ ਹੁਣ ਪਹੁੰਚ ਗਏ ਤਾਂ ਦੇਖੋ ਜੀ ਲੰਗਰ ਹੁਣ ਛਕਣ ਲੱਗ ਗਏ ਆ। ਤੇ ਰਾਤ ਦਾ ਵੈਸੇ ਮੈਂ ਕਿਹਾ ਚੌਲ ਖਾ ਲੈਂਦੇ ਹਾਂ ਤੇ ਫੁਲਕਾ ਨਹੀਂ ਛਕਣਾ ਹੈਗਾ। ਤੇ ਪੰਡਾਲ 'ਚ ਬਹਿ ਕੇ ਹਾਜ਼ਰੀ ਲਵਾ ਲਈ ਆ ਤੇ ਕੀਰਤਨ ਸੁਣ ਲਿਆ। ਬਾਕੀ ਤੁਹਾਨੂੰ ਮੈਂ ਲਾਈਵ ਦਾ ਲਿੰਕ ਪਾ ਦੂੰਗੀ, ਤੁਸੀਂ ਲਾਈਵ ਸਾਰਾ ਦੇਖ ਲਿਓ ਭੈਣ ਭਰਾ ਹੈ ਨਾ, ਤੇ ਪਤਾ ਲੱਗ ਜੂਗਾ। ਤੇ ਬਸ ਥੋੜ੍ਹੀ ਵੀਡੀਓ ਬਣਾਈ ਸੀ, ਇੰਨੀ ਵੀਡੀਓ ਨਹੀਂ ਬਣਾਈ ਮੈਂ, ਕਿਉਂ ਰਾਤ ਦਾ ਜਿਹੜਾ ਮਤਲਬ ਹੁੰਦਾ ਨਾ ਪ੍ਰੋਗਰਾਮ, ਬਹੁਤੀ ਵੀਡੀਓ ਕਲੀਅਰ ਨਹੀਂ ਆਉਂਦੀ ਹੈਗੀ। ਜਿਹੜੀ ਬਣਾਉਣੀ ਮੈਂ ਦਿਨੇ ਬਣਾ ਲੈਂਦੀ ਹੁੰਦੀ ਹਾਂ। ਤੇ ਥੋੜ੍ਹੇ ਦੋ ਕੁ ਕਲਿੱਪਾਂ ਲਈਆਂ ਸੀਗੀਆਂ ਮੈਂ, ਉਹ ਹੁਣ ਮੈਂ ਵਲੋਗ ਤੁਹਾਨੂੰ ਸ਼ੇਅਰ ਕਰਦੀ ਹਾਂ।
ਤੇ ਗੁਰੂ ਘਰ ਘਾਟਾ ਹੈ ਨਹੀਂ ਕੋਈ ਵੀ, ਬਸ ਮਨ ਚਿੱਤ ਲਾ ਕੇ ਸੁਣਿਆ ਕਰੋ ਗੁਰਬਾਣੀ ਨੂੰ ਔਰ ਮਨ ਸਾਫ਼ ਰੱਖਿਆ ਕਰੋ, ਹੈ ਨਾ। ਤੇ ਮਨ ਸਾਫ਼ ਹੀ ਸਾਰਾ ਕੁਛ ਆ। ਤੇ ਜੇ ਤੁਹਾਨੂੰ ਕੋਈ ਕਹਿੰਦਾ ਮਾੜਾ ਤਾਂ ਵੀ ਇਹਦਾ ਭਲਾ ਮੰਗਿਆ ਕਰੋ, ਹੈ ਨਾ, ਭਲੇ 'ਚ ਹੀ ਭਲਾ ਆ। ਤੇ ਵਾਹਿਗੁਰੂ ਸਾਰਿਆਂ ਦਾ ਭਲਾ ਕਰੇ ਸੱਚੇ ਪਾਤਸ਼ਾਹ, ਭਰੇ ਭੰਡਾਰ ਰਹਿਣ ਤੇ ਬਸ ਉੱਦਮ ਦੇਣ ਵਾਹਿਗੁਰੂ, ਹੈ ਨਾ, ਆਉਣ ਦਾ, ਤੇ ਫਿਰ ਤਾਂ ਆਪੇ ਆ ਹੀ ਹੋ ਜਾਂਦਾ। ਦੇਖੋ ਜੀ, ਅੱਜ ਸੀਗੇ ਬ੍ਰੈਡ ਪਕੌੜੇ, ਕੱਲ੍ਹ ਦੇ ਲੰਗਰ ਵਿੱਚ ਸੀ ਫਿੰਗਰ ਪਕੌੜੇ, ਹੈ ਨਾ। ਤੇ ਕੱਲ੍ਹ ਫਿੰਗਰ ਪਕੌੜੇ ਸੀ, ਅੱਜ ਬ੍ਰੈਡ ਵੀ। ਲੰਗਰ ਤਾਂ ਦੇਖੋ ਜੀ ਕੁਛ ਵੀ ਚੀਜ਼ ਆ, ਕੋਈ ਪਕੌੜੇ ਹੋਏ ਜਾਂ ਕੋਈ ਦਾਲ ਸਬਜ਼ੀ, ਲੰਗਰ ਸਭ ਸਵਾਦ ਹੀ ਹੁੰਦੀ, ਵਧੀਆ ਹੁੰਦੀ। ਗੁਰਬਾਣੀ ਪੜ੍ਹੀ ਹੁੰਦੀ ਹੈ ਨਾ ਔਰ ਅਰਦਾਸ ਕੀਤੀ ਹੁੰਦੀ ਆ ਤੇ ਵਾਹਿਗੁਰੂ ਦੀ ਕਿਰਪਾ ਇੰਨੀ ਹੁੰਦੀ ਹੈ ਨਾ ਵੀ ਆਪਾਂ ਰੱਜ ਜਾਂਦੇ ਹਾਂ ਨਾ, ਭੁੱਖੇ ਰਹਿੰਦੇ ਨਹੀਂ ਹੈਗੇ। ਤੇ ਚਾਹ ਵੀ ਬੜੀ ਸਵਾਦ ਸੀਗੀ, ਚਾਹ ਵੀ ਦੁੱਧ ਸੀ ਦਾ ਤੇ ਹੋਰ ਲੌਂਗ ਮਘਾਂ, ਬਹੁਤ ਸੋਹਣੀ ਚਾਹ। ਮੈਂ ਦੋ ਤਿੰਨ ਵਾਰੀ ਚਾਹ ਪੀਤੀ। ਹਾਂਜੀ। ਤੇ ਬਸ ਇੱਦਾਂ ਹੀ ਭਰੇ ਭੰਡਾਰ ਰਹਿਣ, ਜਿਹੜੇ ਉੱਦਮ ਨਾਲ ਸੇਵਾ ਕਰਦੇ ਸੇਵਾਦਾਰ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਔਰ ਚੜ੍ਹਦੀ ਕਲਾ ਦੇਵੇ, ਕਿਰਪਾ ਕਰੇ ਸਾਰਿਆਂ ਤੇ।
ਆ ਆ ਪਿੱਛੇ ਪਿੱਛੇ ਰਹੀ ਸਾਡੇ ਇਹ ਸਵੀਟੀ।
ਆ ਸਹੀ ਗੱਲ ਆ।
ਇਸ ਪਿੱਛੇ ਪਿੱਛੇ ਰਹੀ ਇਹ ਨਿੱਕੀ ਜਿਹੀ।
ਹਾਂਜੀ, ਸਮਾਗਮ ਦੀ ਹੁਣ ਤਕਰੀਬਨ ਸਮਾਪਤੀ ਆ ਜੀ। ਤੇ ਹੁਣ ਅਸੀਂ ਆ ਗਏ ਘਰ, ਤਾਂ ਹੁਣ ਘੁੱਟ ਚਾਹ ਬਣਾਈਏ ਤੇ ਨਾਲ ਡਾਕਟਰ ਸਾਹਿਬ ਨੂੰ ਪਿਲਾਈਏ। ਤਾਂ ਵੈਸੇ ਅਸੀਂ ਤੇ ਚਾਹ ਪਕੌੜੇ ਖਾਏ ਆ ਤੇ ਬ੍ਰੈਡ ਪਕੌੜੇ ਨਾ ਖਾਏ ਆ, ਤੇ ਉਹਨਾਂ ਲਈ ਮੈਂ ਲਿਆਈ ਸੀਗੀ ਪ੍ਰਸ਼ਾਦ ਦੇ ਤੌਰ ਤੇ। ਤਾਂ ਹੁਣ ਬਣ ਰਹੀ ਚਾਹ। ਤੇ ਆਹ ਦੇਖੋ ਜੀ, ਸਾਡੀ ਸਵੀਟੀ ਹੈ ਨਾ ਸਮਾਗਮ ਚ ਗਵਾ ਚੱਲੀ ਸੀ ਅੱਜ। ਇਹ ਘਰੋਂ ਨਿਕਲਦੀ ਹੈ ਨਾ, ਇਹ ਵਿਚਾਰੀ ਰਾਹ ਭੁੱਲ ਜਾਂਦੀ ਹੈ ਸਾਡੇ ਘਰ ਦਾ, ਹਨਾ, ਤੇ ਇਸ ਕਰਕੇ ਜਾਂਦੀ ਨਹੀਂ ਕਿਤੇ ਵੀ। ਹੁਣ ਪਤਾ ਨਹੀਂ ਖਰੇ ਗਰਲਾਲ ਹੋਣ ਦੇ ਮਗਰ ਚੱਲ ਗਈ, ਖਰੇ ਉਹ ਪਹਿਲਾਂ ਚੱਲ ਗਈ, ਪਰ ਮੈਂ ਦੇਖੀ ਸੀ ਖੜੀ ਉੱਥੇ ਤੇ ਮੇਰੇ ਵੱਲ ਦੇਖ ਕੇ ਤਾਂ ਤੁਰ ਪਈ ਦਰਬਾਰ ਸਾਹਿਬ ਵੱਲ, ਹਨਾ। ਫਿਰ ਮੈਨੂੰ ਵਰਜਿਆ, ਮੈਂ ਕਿਹਾ ਨਹੀਂ ਚੱਲ ਤੂੰ ਉੱਧਰ। ਫਿਰ ਮੈਂ ਗਰਲਾਲ ਹੋਣ ਦੇ ਨਾਲ ਹੀ ਆ ਗਈ ਆ। ਤੇ ਵਿਚਾਰੀ ਭੁੱਲ ਜਾਂਦੀ ਬਹੁਤ ਨਾ, ਯਾਦਦਾਸ਼ਤ ਕਮਜ਼ੋਰ ਆ ਇਹਦੀ, ਭੁਲੱਕੜ ਬਹੁਤ ਆ, ਤੇ ਇਸ ਕਰਕੇ ਇਹਨੂੰ ਜਾਣ ਦਈਦਾ ਨਹੀਂ ਕਿਤੇ। ਇੱਥੇ ਬੈਠੀ ਰਹਿੰਦੀ ਜਾਂ ਕੋਠੇ ਸੌ ਜਾਂਦੀ ਦੁਪਹਿਰ ਨੂੰ ਤੇ ਜਾਂ ਇਹ ਰਾਤ ਨੂੰ ਇੱਥੇ ਹੁੰਦੀ ਆ, ਹਨਾ ਸਵੀਟੀ, ਹਨਾ। ਹੁਣ ਰੋਟੀ ਵੀ ਇਹਨੂੰ ਪਾਤੀ ਹੈ, ਦੁੱਧ ਵੀ ਪਾਤਾ, ਸਾਰਿਆਂ ਨੇ ਖਾ ਪੀ ਲਿਆ ਆ। ਹੁਣ ਬਸ ਟੈਸਟ ਕਰਨੀ ਇਹਨਾਂ ਨੇ ਤੇ ਬਸ ਇਹਨਾਂ ਨੇ ਪੇਟ ਪੂਜਾ ਕਰਤੀ ਆ। ਤਾਂ ਆਪਾਂ ਉੱਥੇ ਲੰਗਰ ਛਕ ਲਿਆ ਸੀਗਾ।